Shiromani Akali Dal ਦੇ ਵੱਲੋਂ ਕੱਲ ਬਲਵਿੰਦਰ ਸਿੰਘ ਭੂੰਦੜ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਕਾਰਜਕਾਰੀ ਪ੍ਰਧਾਨ ਲਗਾਇਆ ਗਿਆ ਹੈ, ਜਿਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਵਿੱਚੋਂ ਕੱਢੇ ਗਏ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੇ ਲੀਡਰਾਂ ਦੇ ਵੱਲੋਂ ਇਸ ਨੂੰ ਲੈ ਕੇ ਸਵਾਲ ਨੇ ਜਿਹੜੇ ਉਹ ਚੁੱਕੇ ਗਏ ਨੇ। ਤਾਂ ਕਾਰਜਕਾਰੀ ਪ੍ਰਧਾਨ ਲਾਉਣ ਦੇ ਕਾਰਨਾਂ ਉੱਤੇ ਉਹਨਾਂ ਨੇ ਵੱਡੇ ਸਵਾਲ ਨੇ ਜਿਹੜੇ ਉਹ ਚੁੱਕੇ ਨੇ। ਹਰਿੰਦਰਪਾਲ ਸਿੰਘ ਚੰਦੂਮਾਜਰਾ ਅਤੇ ਚਰਨਜੀਤ ਸਿੰਘ ਬਰਾੜ ਦੇ ਵੱਲੋਂ ਇਸ ਪੂਰੇ ਮਸਲੇ ਨੂੰ ਲੈ ਕੇ ਸਵਾਲ ਨੇ ਜਿਹੜੇ ਉਹ ਚੁੱਕੇ ਗਏ ਨੇ। ਤਾਂ ਬਾਗੀ ਲੀਡਰਾਂ ਦਾ ਕਹਿਣਾ ਹੈ ਕਿ ਅਗਰ ਪ੍ਰਧਾਨ ਬਿਮਾਰ ਹੋਵੇ ਜਾਂ ਫਿਰ ਉਹ ਵਿਦੇਸ਼ ਵਿੱਚ ਹੋਵੇ ਜਾਂ ਫਿਰ ਉਹ ਜੇਲ੍ਹ ਵਿੱਚ ਹੋਵੇ ਜਾਂ ਕੋਈ ਹੋਰ ਕਾਰਨ ਹੋਵੇ, ਉਦੋਂ ਹੀ ਕਾਰਜਕਾਰੀ ਪ੍ਰਧਾਨ ਆ ਜਿਹੜਾ ਉਹ ਲਗਾਇਆ ਜਾਂਦਾ ਹੈ। ਤਾਂ ਬਾਗੀ ਧੜੇ ਦਾ ਕਹਿਣਾ ਹੈ ਕਿ ਅਸੀਂ ਬਲਵਿੰਦਰ ਸਿੰਘ ਭੂੰਦੜ ਦੀ ਨਿਯੁਕਤੀ ਨੂੰ ਰੱਦ ਕਰਦੇ ਹਾਂ। ਤਾਂ ਚੰਦੂਮਾਜਰਾ ਦੇ ਵੱਲੋਂ ਤਾਂ ਮੁੜ ਤੋਂ ਸੁਖਬੀਰ ਬਾਦਲ ਦੇ ਅਸਤੀਫੇ ਦੀ ਮੰਗ ਆ ਜਿਹੜੀ ਉਹ ਕੀਤੀ ਗਈ ਹੈ। ਤਾਂ ਪੂਰੇ ਮਾਮਲੇ ਬਾਰੇ ਕੀ ਕਹਿਣਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਦੇ ਲੀਡਰਾਂ ਦਾ, ਆਓ ਦੇਖਦੇ ਹਾਂ।
ਕਾਰਜਕਾਰੀ ਪ੍ਰਧਾਨ ਦਾ ਮਤਲਬ ਜਿਹੜਾ ਇਹ ਹੁੰਦਾ ਵੀ ਜਦੋਂ ਕੋਈ ਪ੍ਰਧਾਨ ਉਪਸਥਿਤ ਨਾ ਹੋਵੇ ਜਾਂ ਉਹਦੇ ਕੋਲੇ ਕੋਈ ਹੋਰ ਜ਼ਿੰਮੇਵਾਰੀ ਹੋਵੇ, ਉਸ ਸਮੇਂ ਪਾਰਟੀ ਦਾ ਕਾਰਜਕਾਰੀ ਪ੍ਰਧਾਨ ਲਾਇਆ ਜਾਂਦਾ। ਮੈਂ ਨਹੀਂ ਸਮਝਦਾ, ਇਹ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਦੱਸ ਸਕਦੇ ਨੇ, ਹਜੇ ਪੂਰੀ ਜਾਣਕਾਰੀ ਨਹੀਂ ਆਈ ਵੀ ਉਹਨਾਂ ਨੇ ਕਾਰਜਕਾਰੀ ਪ੍ਰਧਾਨ ਪਾਰਟੀ ਦਾ ਲਾਇਆ ਕਿਉਂ ਆ। ਦੂਸਰੀ ਗੱਲ ਮੈਂ ਸਮਝਦਾ ਵੀ ਜਦੋਂ ਕਰਨ ਹੀ ਲੱਗੇ ਨੇ, ਫਿਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬੇਨਤੀ ਆ ਵੀ ਪੰਥ ਵਿੱਚ ਏਕਤਾ ਵਾਸਤੇ, ਸ਼੍ਰੋਮਣੀ ਅਕਾਲੀ ਦਲ ਦੀ ਮੁੜ ਸੁਰਜੀਤੀ ਵਾਸਤੇ ਜਿਹੜੀ ਅਕਾਲੀ ਵਰਕਰਾਂ ਦੀ ਭਾਵਨਾਵਾਂ ਝੁੰਦਾ ਕਮੇਟੀ ਦੇ ਵਿੱਚ ਦਰਜ ਨੇ ਕਿ ਤੁਸੀਂ ਪਾਰਟੀ ਤੋਂ ਅਸਤੀਫਾ ਦੇ ਕੇ ਪਾਰਟੀ ਦੀ ਕਮਾਨ, ਸਰਦਾਰ ਬਲਵਿੰਦਰ ਸਿੰਘ ਭੂੰਦੜ ਦਾ ਸਤਿਕਾਰ ਆ, ਪੁਰਾਣੇ ਲੀਡਰ ਨੇ, ਪਰ ਇੱਕ ਐਮਐਲਏ, ਐਮਪੀ, ਵਜ਼ੀਰ ਹੋਣਾ ਵੱਖਰੀ ਗੱਲ ਆ, ਅਕਾਲੀ ਦਲ ਦਾ ਪ੍ਰਧਾਨ ਹੋਣਾ ਉਹ ਲੋਕਾਂ ਦੀ ਇੱਕ ਕਲਪਨਾ, ਲੋਕਾਂ ਦੀ ਇੱਕ ਚਾਹਤ ਆ ਵੀ ਕੋਈ ਐਸਾ ਵਿਅਕਤੀ ਜਿਹੜਾ ਵਿਅਕਤੀ ਦੀ ਦਿੱਖ ਜਿਹੜੀ ਹੈਗੀ ਆ ਅਕਾਲੀ ਦਲ ਦੇ ਪ੍ਰਧਾਨਗੀ ਵਾਸਤੇ ਪੂਰੀ ਪਰਪੱਕ ਹੋਵੇ, ਜਿੱਥੇ ਉਹ ਅੰਮ੍ਰਿਤਧਾਰੀ ਸਿੰਘ ਹੋਵੇ, ਉੱਥੇ ਬਾਣੀ ਦਾ ਪੂਰਾ ਅਧਿਐਨ ਹੋਵੇ ਤੇ ਖਾਸ ਤੌਰ ਦੇ ਉੱਤੇ ਪੰਜਾਬ ਦੀ ਸੱਭਿਅਤਾ, ਸੱਭਿਆਚਾਰ, ਪੰਜਾਬੀ ਬੋਲੀ ਦੇ ਉੱਤੇ ਪਕੜ ਹੋਵੇ। ਐਸੇ ਪ੍ਰਧਾਨ ਦੀ ਜਿਹੜੀ ਕਲਪਨਾ, ਐਸੇ ਪ੍ਰਧਾਨ ਦੀ ਜਿਹੜੀ ਮੰਗ ਆ, ਉਹ ਅਕਾਲੀ ਵਰਕਰਾਂ ਵੱਲੋਂ ਝੁੰਦਾ ਕਮੇਟੀ ਦੇ ਵਿੱਚ ਰੱਖੀ ਗਈ ਸੀਗੀ। ਸੋ ਮੈਂ ਸਮਝਦਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪੰਥ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਵਾਸਤੇ, ਪੰਜਾਬ ਦੀ ਖੇਤਰੀ ਪਾਰਟੀ ਮੁੜ ਕੇ ਲੀਹਾਂ ਤੇ ਆ ਸਕੇ, ਉਹਦੇ ਲਈ ਪਾਰਟੀ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਇੱਕ ਐਸੇ ਯੋਗ ਵਿਅਕਤੀ ਦੇ ਹੱਥਾਂ ਦੇ ਵਿੱਚ ਜਿਹੜਾ ਅਕਾਲੀ ਦਲ ਦੀ ਪ੍ਰਧਾਨਗੀ ਦੇ ਫਿੱਟ ਬੈਠਦਾ ਹੋਵੇ, ਉਹਦੇ ਹੱਥਾਂ ਦੇ ਵਿੱਚ ਸਮੁੱਚੇ ਖਾਲਸਾ ਪੰਥ ਨਾਲ ਸਲਾਹ ਮਸ਼ਵਰੇ ਤੋਂ ਬਾਅਦ ਉਹ ਪ੍ਰਧਾਨਗੀ।
ਅੱਜ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ IT wing ਹੈ, ਜਾਂ ਉਹਦੇ ਕਹਿ ਲਈਏ ਕਿ ਸਲਾਹਕਾਰ ਆ ਜਿਹਨੇ ਸਾਰਾ ਤੇ ਸਾਰਾ ਤਾਣਾ ਬਾਣਾ ਭੱਠੇ 'ਚ ਬਿਠਾਇਆ, ਉਹਨਾਂ ਨੇ ਇੱਕ ਮੇਰੀ ਪੁਰਾਣਾ ਬਿਆਨ ਜਿਹੜਾ ਸੀ ਲਗਭਗ ਜੂਨ ਦਾ 17-18 ਜੂਨ ਦਾ ਸ਼ਾਇਦ, ਉਹ ਬਿਆਨ ਵਿੱਚੋਂ ਕਲਿੱਪ ਕੱਟ ਕੇ ਤੇ ਅੱਜ ਦੀ ਜਿਹੜੀ ਅਸੀਂ ਰੱਦ ਕੀਤਾ ਹੈ ਸਾਹਿਬ ਬਲਵਿੰਦਰ ਸਿੰਘ ਭੂੰਦੜ ਸਾਹਿਬ ਦੀ ਕਾਰਜਕਾਰੀ ਪ੍ਰਧਾਨਗੀ, ਉਹ ਚਲਾ ਰਹੇ ਆ ਕਿ ਦੇਖੋ ਜੀ ਬਿਆਨ ਤੋਂ ਪਲਟੇ। ਪਹਿਲੀ ਗੱਲ ਤਾਂ ਮੈਂ ਸਪਸ਼ਟ ਕਰ ਦਿਆਂ ਵੀ ਉਸ ਦਿਨ ਸਾਰੀ ਪਾਰਟੀ ਇਕੱਠੀ ਸੀ।
ਅਲੱਗ ਕਰਕੇ 9 ਲੀਡਰ ਕੋਰ ਕਮੇਟੀ ਦੇ ਕੱਢੇ ਨਹੀਂ ਸੀ, 40-45 ਦੇ ਕਰੀਬ ਜਿਹੜੇ ਲੀਡਰ ਅੱਜ ਬਾਹਰ ਕਰ ਰੱਖੇ ਆ, ਉਹ ਕੱਢੇ ਨਹੀਂ ਸੀ, ਉਹ ਉਸ ਵੇਲੇ ਦਾ ਬਿਆਨ ਹੈ। ਔਰ ਦੂਜੀ ਬੇਨਤੀ ਕਰਦੇ ਹਾਂ, ਕਾਰਜਕਾਰੀ ਪ੍ਰਧਾਨ ਉਦੋਂ ਲੱਗਦਾ ਜਦੋਂ ਪ੍ਰਧਾਨ ਖੁਦ ਬਿਮਾਰ ਹੋਵੇ, ਦੇਸ਼ੋਂ ਬਾਹਰ ਹੋਵੇ ਜਾਂ ਜੇਲ੍ਹ ਤੱਕ ਜਾਣਾ ਪੈ ਜੇ, ਤਾਂ ਕਿਤੇ ਕਾਰਜਕਾਰੀ ਪ੍ਰਧਾਨ ਹੋਣ ਦੇ ਵਿੱਚ ਆਉਂਦਾ। ਤੇ ਅੱਜ ਪ੍ਰਧਾਨ ਸਾਹਿਬ ਸੁੱਖੀ ਸਾਂਦੀ ਚੰਗੇ ਭਲੇ ਨੇ, ਤੇ ਫਿਰ ਕਾਰਜਕਾਰੀ ਪ੍ਰਧਾਨ ਕਾਹਦਾ? ਤੇ ਜੇ ਤੁਸੀਂ ਜੇ ਬਣਾਉਣਾ ਹੀ ਸੀ ਤੇ ਫਿਰ ਪੂਰਾ ਪ੍ਰਧਾਨ ਕਿਉਂ ਨਹੀਂ? ਇਸ ਕਰਕੇ ਅਸੀਂ ਭੂੰਦੜ ਸਾਹਿਬ ਦੀ ਪ੍ਰਧਾਨਗੀ, ਕਾਰਜਕਾਰੀ ਪ੍ਰਧਾਨਗੀ ਤਾਂ ਰੱਦ ਕੀਤੀ ਹੈ ਕਿ ਅੱਜ ਇੱਕ ਧੜੇ ਨੂੰ ਪਾਸੇ ਛੱਡ ਕੇ ਤੁਸੀਂ ਆਪਦੇ ਧੜੇ ਦਾ ਪ੍ਰਧਾਨ ਬਣਾਇਆ। ਔਰ ਦੂਜਾ ਚੀਮਾ ਸਾਹਿਬ ਦੇ ਬਿਆਨ ਤੇ ਇੱਕ ਹਾਸੋਹੀਣਾ ਬਿਆਨ ਜਿਹੜਾ ਚੀਮਾ ਸਾਹਿਬ ਦਾ ਆਇਆ, ਕਹਿੰਦੇ ਜੀ ਉਹਨਾਂ ਨੇ ਨਿਮਾਣੇ ਸਿੱਖ ਦੀ ਤਰ੍ਹਾਂ ਫੈਸਲਾ ਸੁਣਨਾ ਜਾਂ ਉਹ ਚਾਹੁੰਦੇ ਸੀ ਜਾਂ ਪੇਸ਼ ਹੋਣਾ ਚਾਹੁੰਦੇ ਸੀ, ਤਾਂ ਉਹਨਾਂ ਨੇ ਕਾਰਜਕਾਰੀ ਪ੍ਰਧਾਨ ਬਣਾਇਆ। ਪਹਿਲਾਂ ਤਾਂ ਜਿਸ ਦਿਨ ਜਵਾਬ ਦਾਅਵਾ ਦਿੱਤਾ ਉਸ ਦਿਨ ਕਹਿੰਦੇ ਸੀ ਨਿਮਾਣੇ ਸਿੱਖ ਦੀ ਤਰ੍ਹਾਂ ਪੇਸ਼ ਹੋਏ ਆ, ਤੇ ਫਿਰ ਇਹਦਾ ਮਤਲਬ ਉਸ ਦਿਨ ਝੂਠ ਸੀ। ਹੁਣ ਵੀ ਖੁਦ ਪ੍ਰਧਾਨ ਨੇ ਤੇ ਕਾਰਜਕਾਰੀ ਪ੍ਰਧਾਨ ਭੂੰਦੜ ਸਾਹਿਬ ਨੂੰ ਬਣਾਇਆ। ਹੁਣ ਕਾਰਜਕਾਰੀ ਪ੍ਰਧਾਨ ਲਾ ਕੇ ਖੁਦ ਪ੍ਰਧਾਨ ਰਹਿ ਕੇ ਤੇ ਫਿਰ ਜਿਹੜਾ ਨਿਮਾਣੇ ਸਿੱਖ ਦੀ ਤਰ੍ਹਾਂ ਪੇਸ਼ ਹੋਣ ਦੀ ਗੱਲ ਕਰਦੇ ਆ। ਇਸ ਕਰਕੇ ਅਸੀਂ ਇਹ ਕਾਰਜਕਾਰੀ ਪ੍ਰਧਾਨ ਦੀ ਲਾਈ ਜਿਹੜੀ ਬਣਾਈ ਪ੍ਰਪੋਜ਼ਲ ਹੈ, ਇਹਨੂੰ ਮੁੱਢੋਂ ਰੱਦ ਕਰਦੇ ਆ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੇ ਖਿਲਾਫ ਜਾ ਕੇ ਜੋ ਕੁਝ ਪਾਰਟੀ ਪ੍ਰਧਾਨ ਨੇ ਕੀਤਾ, ਇੱਕ ਮਿੰਟ ਵੀ ਉਹਨਾਂ ਦਾ ਪ੍ਰਧਾਨ ਬਣੇ ਰਹਿਣਾ ਠੀਕ ਨਹੀਂ ਹੈ। ਔਰ ਪਾਰਟੀ ਹਿੱਤਾਂ ਦੇ ਵਿੱਚ ਇਹ ਹੈ ਕਿ ਸਾਰੇ ਧੜਿਆਂ ਨੂੰ ਨਾਲ ਲੈ ਕੇ ਇੱਕ ਸਾਂਝੀ ਪ੍ਰੈਜ਼ੀਡੀਅਮ ਬਣੇ ਤੇ ਫਿਰ ਨਵੀਂ ਭਰਤੀ ਹੋਵੇ। ਤੇ IT cell ਦੇ ਉਹਨਾਂ ਦੇ ਮੇਰੇ ਵੀਰਾਂ ਨੂੰ, ਜਿਹੜੇ ਮੇਰੇ ਨਾਲ ਹੀ ਬੈਠਦੇ ਰਹੇ, ਮੈਨੂੰ ਪਤਾ ਸਾਰਾ, ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਹਾਸੋਹੀਣੀ ਸਥਿਤੀ ਆਪਦੀ ਨਾ ਬਾਰ-ਬਾਰ ਬਣਾਇਆ ਕਰੋ। ਇਹ ਉਦੋਂ ਸੀ ਜਦੋਂ ਸਾਰੇ ਲੀਡਰ ਇਕੱਠੇ ਸੀ, ਉਦੋਂ ਮੈਂ ਪ੍ਰਪੋਜ਼ਲ ਦਿੱਤੀ ਸੀ, ਤੇ ਅੱਜ ਤੇ ਤੁਸੀਂ ਅੱਧੀ ਪਾਰਟੀ ਤੋੜ ਕੇ ਪਾਸੇ ਕਰਤੀ। ਅੱਜ ਕੌਣ ਮੰਨ ਸਕਦਾ ਇੱਕ ਧੜੇ ਦੀ ਨੁਮਾਇੰਦਗੀ ਨੂੰ ਜਾਂ ਇੱਕ ਧੜੇ ਦੇ ਕਾਰਜਕਾਰੀ ਪ੍ਰਧਾਨ ਨੂੰ? ਇਸ ਕਰਕੇ ਇਹਨੂੰ ਮੂਲੋਂ ਰੱਦ ਕਰਦੇ ਹਾਂ।